ਕਰਾ ਦੇ।
ਮੈਂ ਇੱਕ ਗੱਲ ਸਾਂ, ਤੇਰੇ ਤੋਂ ਸੋਹਣਾ ਕੋਈ ਮੁੰਡਾ ਨਹੀਂ ਦੇਖਿਆ ਮੈਂ ਤੱਕ ਟਾਈਮ ਤੇ। ਨੌ ਸੌ ਲੈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਕਿਵੇਂ ਹੋ ਆਪਣੀ ਫੁੱਟਬਾਲ ਫੈਮਿਲੀ ਵਾਲੇ? ਜਾਂਗਪੁਰ ਅਪ ਸਾਈਕਲ ਹਰ ਦਿਨ ਪ੍ਰੀ ਕੁਆਟਰ ਤੇ ਕੁਆਟਰ ਮੈਚ ਨੇ ਅੱਜ। ਦੋ ਟੀਮਾਂ ਕਰ ਗਈਆਂ ਕੁਆਲੀਫਾਈ, ਜਾਂਗਪੁਰ ਬੀ ਤੇ ਡਾਂਗੋ। ਡਾਂਗੋ ਬਹੁਤ ਵਧੀਆ ਖੇਡੀ, ਆਪਣੇ ਨਾਲ ਮੈਚ ਸੀਗਾ, ਤੇ ਜਾਂਗਪੁਰ ਬੀ ਵੀ ਬਹੁਤ ਵਧੀਆ। ਸਾਰਿਆਂ ਦੀ ਸ਼ਾਮਾਂ ਦੇ ਉਲਟ ਜਾਂਗਪੁਰ ਬੀ ਨੇ ਕਮਾਲ ਕਰਤਾ ਗੱਲ। ਮੁੰਡਾ ਜੀਵਨ ਖੇਡਦਾ ਸੀ ਕੋਟਲੇ ਬੜਨ ਵਾਲਾ, ਤੇ ਜੱਸੂ ਨੇ ਤਾਂ ਪਲਾਂਟੀ ਅੱਜ ਤਾਂ ਕਹਿਰ ਹੀ ਕਰਤਾ ਪੂਰਾ। ਜੱਸੂ ਦੌਧਰ ਵਾਲੇ ਨੇ ਤਾਂ ਪੂਰਾ ਕਹਿਰ ਹੀ ਕਰਿਆ ਕੱਲ ਵੀ। ਆਪਾਂ ਪਹੁੰਚਣ ਵਾਲੇ ਆ ਜਾਂਗਪੁਰ, ਤੇ ਮੌਸਮ ਵੀ ਥੋੜੀ ਗੜਬੜ ਚ ਆ, ਦੇਖੋ ਕੀ ਬਣਦਾ। ਮੇਰੇ ਹਿਸਾਬ ਨਾਲ ਹਾਲੇ ਤੱਕ ਤਾਂ ਸਹੀ ਆ, ਬਾਅਦ ਦਾ ਪਤਾ ਨਹੀਂ ਹੈਗਾ। ਨੈਟ ਤੇ ਤਾਂ ਯਾਨੀ ਕਿ ਬਾਰਾਂ ਕੁ ਵਜੇ ਤੋਂ ਬਾਅਦ ਮੀਂਹ ਦੱਸਿਆ ਹੋਇਆ ਵਾ। ਹੁਣ ਚੱਲਦੇ ਆਪਾਂ ਜਾਂਗਪੁਰ, ਦਿਖਾਉਣਾ ਚੱਲ ਕੇ ਉੱਥੇ ਦਾ ਮਾਹੌਲ, ਤੇ ਇੱਕ ਨੰਬਰ ਮਾਹੌਲ ਆ ਪੂਰਾ ਵੀ। ਜਿਵੇਂ ਗਰਾਊਂਡ ਬੈਰੀਕੇਡਿੰਗ ਕਰੀ ਹੋਈ ਆ, ਲੰਗਰ ਦਾ ਪ੍ਰਬੰਧ ਆ ਪੂਰਾ, ਇੱਕ ਨੰਬਰ ਚੀਜ਼ ਆ। ਦਿਖਾਉਣਾ ਨੂੰ ਚੱਲ ਕੇ ਸਾਰਾ ਕੁਝ ਅੱਜ ਉੱਥੇ ਮਿਲਦੇ ਆ ਜਾਂਗਪੁਰ ਚੱਲ ਕੇ।
ਜਾਂਟਾ ਚਾਚਾ, ਇਹ ਜਾਂਟਾ ਚਾਚਾ।
ਉਹ ਮੁੰਡੇ ਫੇਰ ਉਧਰ ਕਮਾਲ ਕਰ ਗਏ ਮੇਰੇ ਵੀਰ।
ਤੇਰਾ ਰੋਹ ਪੂਰਾ ਵਾ,
ਇਹ ਰਮਨ ਪ੍ਰਕਾਸ਼ ਆ ਬਾਈ ਇਹ।
ਰੋਬ ਤੇਰਾ ਹੈਗਾ ਵਾ। ਕੈਮਰੇ 'ਚ ਜਦੋਂ ਫੋਟੋ ਖਿੱਚਣੀ, ਦਬਕਾ ਮਾਰ ਕੇ ਫੋਟੋ ਖਿਚਾ ਖਿੱਚ ਲੈਂਦਾ ਇਹ ਤੇਰਾ। ਚਾਲ ਚਾਲ ਵਾਲੀ ਵਧੀਆ ਤੇ ਚਾਲ ਵਾਲੀ ਵਧੀਆ ਤੇਰੀ। ਐਸੇ ਕਿਉਂ ਸੇ ਤੁਰ ਰਹਾ ਹੈ? ਕੀ ਹੋਇਆ ਕੀ? ਅੱਛਾ, ਆਹ ਮੈਨੂੰ ਲੱਗਾ ਕਦੇ ਲੰਗਰ ਵਾਲਾ ਤੇਰਾ ਹੈ। ਮਣੀ ਸਾਹਿਬ ਨੇ
ਹਰੀਤ ਬਾਈ ਇਹਨੂੰ ਜਾਣਦਾ।
ਹੈਂ? ਮੈਂ ਮਿਲ ਲਿਆ ਬਾਈ ਨੂੰ।
ਓ ਬਾਈ,
ਫਰੀ ਦਾ ਖਾਣਾ ਖਾ ਕੇ ਤੁਹਾਡੇ ਦੰਦਾਂ 'ਚ ਚੰਚਨਾਹਟ ਨਹੀਂ ਹੁੰਦੀ ਹੈਗੀ?
ਓ ਬਾਈ, ਰਾਤ ਕਹਿੰਦਾ ਮਹਿੰਗਾ ਪੈ ਗਿਆ ਮੈਂ।
ਬੜਾ ਮਹਿੰਗਾ ਪੈ ਗਿਆ ਬਾਈ ਯਾਰ, ਮੈਨੂੰ ਤਾਂ ਚੈਨਾ ਮਹਿੰਗਾ ਪੈ ਗਿਆ ਬਾਈ ਬਹੁਤ ਯਾਰ,
ਬਾਹਲਾ ਮਹਿੰਗਾ ਪੈ ਗਿਆ, ਹੁਣ ਚੈਨੇ ਨੇ ਮਹਿੰਗਾ ਪਾ
ਨਹੀਂ ਰੱਖੋ ਬੇਨ, ਅੱਜ ਤੂੰ ਮਹਿੰਗਾ ਪੈ ਜਾਨੂੰ।
ਬੜਾ ਮਹਿੰਗਾ ਪੈ ਗਿਆ ਬਾਈ ਯਾਰ, ਇੱਕ ਹਜ਼ਾਰ ਅੱਸੀ ਰੁਪਏ ਚ ਪੈ ਗਿਆ।
ਕਿਉਂਕਿ ਬੈਟ ਨਿਕਲਦਾ ਫਾਇਦਾ ਨਹੀਂ ਕੋਈ।
ਨਾ ਬਾਈ, ਮੇਰੀ એનર્ਜੀ ਤਾਂ ਹੀ ਆ ਗਿਆ।
ਇਹਨੂੰ ਇਹਦੂ ਪਾਰਟੀ ਚਨਾ ਭੱਜਦਾ ਕਿਤੇ। ਚਨਾ ਕਰਦੇ ਹਾਂ, ਕਰਦੇ ਕਰਦੇ ਹਾਂ,
ਕਹਿਣਾ
ਪਾਰਟੀ ਦਾ ਕਰ ਦੂੰ।
ਹਾਂ ਕਹਦੇ।
ਉਹ ਪਈ ਆ ਪਾਣ ਲੈ ਚ ਪੀਲੀ।
ਕਿੰਨਾ ਤੇਰਾ ਕੋ ਤੇਰੇ ਜਿੰਨੀ ਪਈ ਆ, ਤੇਰੇ ਜਿੰਨੀ।
ਹੈ ਉਹ ਤਾਂ ਚੱਕ ਮੈਂ ਤਾਂ ਭੱਜਣਾ ਮੈਂ ਤਾਂ।
ਕਿਉਂ?
ਲੋਟ ਨਹੀਂ ਹੈਗਾ, ਰੀ ਲੋਟ ਨਹੀਂ ਹੈਗਾ।
ਸਰੀਰ ਨਹੀਂ ਸਹੀ ਹੈਗਾ।
ਉਹ ਅੱਜ ਇਹਨੇ ਉਹਦੇ ਕੋਲ ਜਾਣਾ ਅੱਜ
ਨਹੀਂ ਨਹੀਂ ਵੀਰੇ,
ਉਹ ਦੇ ਉਹ ਦੇ ਢੱਡ ਦੇ ਕੋਈ ਨਹੀਂ ਇੱਥੋਂ।
ਅੱਜ
I N
ਜਿਵੇਂ ਬੱਕਰੀ ਦੇ ਮੀਂਹ ਪੈਂਦਾ ਹੁੰਦਾ ਉਵੇਂ ਭੱਜਿਆ ਥੱਲੇ। ਗਜਨੀ ਆ ਇਹ, ਮਹਿੰਗੇ ਮੁੱਲ ਦਾ ਪਲੇਅਰ ਆ।
ਉਧਰ ਚੱਲ ਯਾਰ ਵਿੱਚ, ਚੱਲ ਯਾਰ ਵਿੱਚ ਚੱਲ।
ਕੋਚ ਸਾਹਿਬ ਆਏ ਰਹੇ।
ਇਸ
ਮੈਂ ਨਾ ਬੰਦਿਆਂ ਨੂੰ ਖੇਡ ਜਿੱਦੇ ਮੈਂ ਦੇਖ ਮਾਰਦੇ ਆ ਤੇਰੇ
ਬਿਮਾਰੀ ਤੋਂ ਪੀੜਤ ਨੇ ਅਠਾਰਾਂ ਸਾਲ ਤੋਂ ਪਲੱਸ,
ਬਾਈ
ਤੇ ਮਾਰਤਾ ਤੇਰੇ।
ਉਹ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣ।
ਆਸੀਆ ਕੋਚ ਕੈਮ ਆ?
ਬਾਈ ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ?
ਇਹ ਕੋਚ ਆ ਸਾਡਾ, ਕੋਚਾਂ ਚੋਂ ਕੋਚ।
ਲਓ ਦੂਜੇ ਹਾਲ ਦੀ ਖੇਡ ਮੇ
ਕੌਣ ਕਿਹਦਾ ਪਾਪਾ ਓਏ? ਕੌਣ ਕੌਣ?
ਇਹਦਾ ਪਾਪਾ ਕਹਿੰਦਾ ਇਹ, ਉਹ ਕਹਿੰਦਾ ਇਹਦਾ ਪਾਪਾ ਇੰਦਰਜੀਤ ਪਾਪਾ ਆ।
ਫੇਰ ਕੀ ਹੋ ਗਿਆ
ਚੱਲ ਕੋਈ ਚੱਕਰ ਨਹੀਂ, ਤੂੰ ਮੰਨਦਾ ਨਾ ਸੁਖਦੀਪ ਤੇਰਾ ਪਾਪਾ ਹੈ, ਡੈਡੀ ਹੈ ਤੇਰਾ।
ਉਧਰ ਜੀਤਪਾਲ ਰਹਿੰਦੀ ਸਹਾਲੀ ਤੋਂ ਜੂਨੀਅਰ ਖਿਡਾਰੀ ਮੇਰੇ ਵੀਰੋ, ਉਹ ਵੀ
ਯਾਰ? ਮੈਂ ਇਹ ਗੱਲ ਸਾਂ, ਤੇਰੇ ਤੋਂ ਸੋਹਣਾ ਕੋਈ ਮੁੰਡਾ ਨਹੀਂ ਦੇਖਿਆ ਮੈਂ ਤੱਕ ਜ਼ਿੰਦਗੀ 'ਚ।
ਨੌ ਸੌ ਲਾਇਆ ਇਹਨੇ ਸੱਚ ਮੂੰਹ ਤੇ।
ਪੁੱਜੇ ਹੋਏ ਨੇ ਅੱਜ ਟੀਮ ਦੇ ਨਾਲ,
ਕਿੰਨਾ ਲਾਇਆ?
ਨੌ ਸੌ ਗੋਰਾ ਹੋਣ ਲਈ।
ਉਹਨਾਂ ਦਾ ਵੀ ਵੱਡਾ ਮੇਰੇ ਵੀਰੋ ਧੰਨਵਾਦ ਕਰਦੇ ਹਾਂ।
ਨੌ ਸੌ ਰੁਪਏ ਲਾ ਕੇ ਵੀ ਨਹੀਂ ਸੋਹਣਾ ਹੋਇਆ ਤੇ
ਮੋਸਟ welcome ਆਖਿਆ ਜਾਂਦਾ ਜੰਗਪੁਰ ਦੇ ਸਾਰੀ ਸਪੋਰਟਸ ਕਲੱਬ ਵੱਲੋਂ।
ਯਾਰ। ਨਹੀਂ, ਗੱਲ ਤਾਂ ਸਹੀ ਹੈ ਤੇਰੀ। ਨਹੀਂ, ਘਰਦਿਆਂ ਨੇ ਇੱਕੋ ਹੀ ਜੰਮਿਆ ਬਾਈ, ਉਹ ਜੰਮਿਆ ਜੰਮੇ ਹੀਰਾ ਵਾ।
ਨਹੀਂ ਨਹੀਂ ਵੀਰੇ, ਦੋ ਭਾਈ।
ਆ ਦੇ
ਆ ਵੇਖੋ ਹੀਰਾ ਭੇ ਕਾਲਸ ਲੱਗੀ ਪਈ ਹੈ ਹੀਰੇ ਤੇ।
ਕਾਲਾ ਹੀਰਾ, ਬਲੈਕ ਡਾਇਮੰਡ, ਬੱਦਲ ਵਰਗਾ।
ਬੱਦਲ ਵਰਗਾ।
ਕਿਹੜਾ ਬੱਦਲ? ਉਹ
ਬੱਦਲ ਵੀ ਚਿੱਟੇ ਹੁੰਦੇ ਆ ਭਰਾ।
ਉਹਨੇ ਬੱਦਲ ਕਾਲੇ ਵੀ ਹੁੰਦੇ ਜਿਹੜੇ ਮੀਂਹ ਵਾਲੇ।
ਉਹ ਫਿਰ ਇਹ ਕਾਲਾ ਬੱਦਲ ਆ।
ਕਾਲਾ ਬੱਦਲ ਹੈ।
ਜਿਹੜੀ ਜਾਣ ਪਹਿਚਾਣ ਕੀਤੀ ਜਾ ਰਹੀ ਹੈ।
ਬੱਚਰਾ ਬੱਚਿਆ
ਫਰੀਦਾਬਾਦ ਹਰਿਆਣੇ ਤੋਂ ਇਹ ਦੋ ਨੌਜਵਾਨ ਪੁੱਜੇ ਹੋਏ ਹੈ
ਰੋਕੋ ਰੋਕੋ ਰੋਕੋ,
ਜਿਹੜੇ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੇ ਹੈ।
ਕੀ ਹੋ ਗਿਆ? ਕੀ ਭੰਨੇ ਜਾਣਾ ਸੀ?
ਚੱਕਰ ਵਾਸੀ ਮੁਬਾਰਕਪੁਰ ਇਸ ਸਟੇਜ ਤੇ ਬਿਰਾਜਮਾਨ ਹੋ ਕੇ ਮੈਚਾਂ ਦਾ ਆਨੰਦ ਮਾਣਦੇ ਨੇ।
ਤੀਜੀ ਵਾਰ ਲਗਾਤਾਰ।
ਤੀਜੀ ਵਾਰ ਰੋਟੀ ਇਹ ਖਾਣ ਲੱਗਿਆ, ਲਾਲਾ ਉਹ ਸਿੱਟੀ ਜਾਂਦਾ,
ਬਹੁਤ ਵੱਡਾ ਧੰਨਵਾਦ ਮੇਰੇ ਵੀਰੋ ਅਸੀਂ ਕਰਦੇ ਹਾਂ। ਇਹ ਖੇਡ ਮੇਲੇ ਦੇ ਪੁੱਜੇ
ਭੈਣ ਦਾ
ਲਾਲਾ ਛੱਡ ਹਿੱਟੀ ਜਾਂਦਾ।
ਔਰ ਪਰਿਵਾਰਾਂ ਦੇ ਵਿੱਚੋਂ ਵੱਡੇ ਕਦੇ ਯੋਗਦਾਨ ਮੇਰੇ ਵੀਰੋ, ਬਹੁਤ ਵੱਡਾ ਕਦੇ।
ਜਾਂਟੀ ਪਾਈਆ ਭੋਗ ਖਾ ਗਿਆ ਇੱਕ ਇੱਕ ਪੂਰੀ ਤੇ ਰੱਖ ਕੇ।
ਇਹ ਭਾਈ ਭੈਣ ਟੌਪ ਦਾ ਪਲੇਅਰ ਹੈ ਨੈਸ਼ਨਲ ਦਾ, ਤੇ ਮਾੜੀ ਕਿਸਮਤ ਨੂੰ ਉਹਦੀ ਸੰਗਤ ਇਹੋ ਜਿਹੀ ਹੋ ਗਈ, ਮਾੜੀ ਬਸ ਮਾਰਿਆ ਹੀ ਨਹੀਂਗਾ, ਬਚ ਗਿਆ, ਬਚ ਗਿਆ।
ਤਾਂ ਚੱਕ ਕੇ ਸੁੰਘ ਕੇ ਤਾਂ ਦੇਖਣੀ ਆ ਚੀਜ਼ ਕੀ ਆ ਕੀ ਨਹੀਂ।
ਹਾਂ, ਇਹ ਤਾਂ ਹੈ।
ਉਹ ਸਾਲੀ ਚੱਕ ਕੇ ਸੁੰਘੀ, ਉਹ ਨਿਆਰੇ ਹੀ ਬੜਾ ਆਇਆ।
ਉਹ ਚੰਗੀ ਲੱਗੀ ਨਜ਼ਾਰੇ ਹੀ ਆਏ।
ਨਿੰਗ ਨੀਗਾ, ਨਿੰਗ ਗਿੱਲਾ ਨੀਗਾ।
ਲਾ ਤੁਹਾਡਾ। ਇਹ ਕਹਿੰਦੇ ਵੀ ਬਹੁਤ ਜ਼ਿਆਦਾ, ਕਹਿੰਦੇ ਗਾਲਾਂ ਹੀ ਕੱਢਦਾ ਇੱਕ ਰੁੜ। ਮੈਂ ਆੜੀ ਨਾਲ ਸਲਾਹ ਕਰਦੀ, ਮੈਂ ਕਿਹਾ ਆੜੀ ਇਹਨੂੰ ਫੜਨਾ ਢਾਉਣਾ ਵਾ ਮੈਂ ਨਾਲ ਝੰਟ ਪੀਤੇ ਆ ਰਤਨਾ ਪਤਾ ਨਹੀਂ ਕਿੱਥੇ ਭਾਈ ਲਾਈਨ ਤੇ ਇਹਨੇ ਮੈਂ ਮਾਰਿਆ ਠੁੱਡਾ ਜਿਹਾ ਮਾਰਿਆ। ਉਹ ਭੈਣ ਚੋਦਾ ਤੈਨੂੰ ਦੀਆਂ ਹੀ ਗਾਲ ਵੀ ਕੱਢਣ ਦੀ ਆਦਤ ਤੈਨੂੰ। ਮੈਂ ਕਿਹਾ ਆ ਜਾ ਤੇਰੀ ਭੈਣ ਦੀ ਨੇ ਚਿੰਬੜ ਪਏ ਸੀ ਦੋਵੇਂ ਜਾਣੇ ਭੈਣ ਚੋ ਲਾਈਨ ਤੇ ਹੀ ਬਾਹਰ। ਆਹ ਲੱਗ ਗਿਆ ਮੇਰੇ ਆ ਕੇ ਤਾਂ ਵਾਦਾ ਵਾੜੀ। ਅਰੇ ਗਾਲਾਂ ਵਾਲੀਆਂ ਕੱਢਦਾ, ਗਾਲਾਂ ਵਾਲੀਆਂ। ਮੁੜ ਕੇ ਸਾਡੀ ਆੜੀ ਭੈਣ ਚੋ ਪੈ ਗਈ ਇਹਦੇ ਨਾਲ ਜਿਵੇਂ। ਮੁੜ ਕੇ ਆੜੀ ਪੈ ਤੇ ਉਹ ਇੰਨਾ ਪੈ ਗਿਆ ਭੈਣ ਚੋ ਗੱਲਾਂ ਯਾਰ। ਯਾਰ ਇਹਨੂੰ ਕਹਿੰਦੇ ਗਾਲਾਂ ਨਹੀਂ, ਰੂਲ ਰੂਲ ਆ ਗਾਲਾਂ।
ਉਹ ਬੰਦਾ ਗੇਮ ਦੇ ਯਾਰ ਚਾਹੀਦਾ ਨਰਮਾਈ ਨਹੀਂ, ਨਰਮਾਈ ਨਹੀਂ।
ਹੁਣ ਵੀਰੇ ਤੂੰ ਕਿਹੜਾ ਹਾਰ ਪਾਉਂਦਾ ਸੀ? ਤੂੰ ਹਾਰ ਪਾਉਂਦਾ ਸੀ ਸਾਡੇ ਹੁਣ।
ਜਾਂਗਪੁਰ ਦੀ ਤਾਜ਼ਾ ਖਬਰ, ਮੀਂਹ ਕਰਕੇ ਮੈਚ ਹੋਇਆ ਲੇਟ। ਮੀਂਹ ਬਹੁਤ ਆ ਗਿਆ। ਰੈਫਰੀ ਭੱਜ ਲੈ ਰੈਫ।
ਦੋ ਬੋਲਾਂ ਹੁੰਦੀਆਂ ਸੀਗੀਆਂ, ਜਿਹਦੇ ਵਿੱਚ ਇੱਕ ਖੇਡਣ ਵਾਲੀ ਹੁੰਦੀ ਸੀ, ਇੱਕ ਲੱਗੀ ਹੁੰਦੀ ਸੀ। ਇਹਦੇ ਨਾਲ ਆਪਾਂ ਉਹ ਖੇਡਣਾ ਵਾ ਟਾਈਮ ਪਾਸ। ਇੱਕ ਲੱਗੀ ਹੁੰਦੀ ਸੀ ਵੀ ਅੱਜ ਮੈਚ ਲਾਉਣਾ ਵਾ, ਆਪਾਂ ਵਧੀਆ ਖੇਡਣਾ ਵਾ, ਅੱਜ ਆਹ ਬੋਲ ਨਾਲ ਖੇਡਣਗੇ।
ਸਹੀ ਗੱਲ ਆ।
ਜੇ ਕਿਤੇ ਨਿਕਲਿਆ ਉਹਦੇ ਨਾਲ ਚੱਕ ਲਿਆਉਣੀ। ਦੁਨੀਆ ਕਿਹੜੀ ਚੋਰੀ ਕੱਢਿਆ ਕੱਢ ਕੇ।
ਮੀਂਹ ਤੇਜ਼ ਹੋ ਗਿਆ ਬਾਬਾ।
ਤਾਂ ਦੇਖੋ ਪੜੱਕੀ
ਬਹੁਤ ਤੇਜ਼ ਹੋ ਗਿਆ ਮੀਂਹ। ਓਏ ਆ ਕੀ ਆ ਗਿਆ?
ਆ ਕੀ ਹੋ ਗਿਆ? ਆ ਕੀ ਆ ਗਿਆ? ਉਹ ਪੜੱਕੀ ਓਏ, ਆ ਕੀ ਹੋ ਗਿਆ?
ਹਾਂ, ਇਹ ਤਾਂ ਉਹੀ ਹੋ ਗਿਆ।
ਆ ਕੀ ਹੋ ਗਿਆ?
ਗੜ ਸ਼ੰਕਰ ਆ ਗਿਆ, ਗੜ ਸ਼ੰਕਰ।
ਕਾਗੜੇ ਡਿੱਗਣ ਲੱਗ ਗਏ ਬਈ, ਆਹ ਦੇਖੋ।
ਓ ਭਾਈ ਓਏ, ਓਏ ਅੰਦਰ ਵੜ ਜਾਓ, ਅੰਦਰ ਵੜ ਜਾਓ ਇਹਦੇ ਅੰਦਰ।
ਨਹੀਂ ਨਹੀਂ, ਰਹਿ ਹੈ ਨਹੀਂ ਜਗ੍ਹਾ ਅੰਦਰ ਉਹਦੇ।
ਇੱਧਰ ਦੀ, ਇੱਧਰ ਦੀ।
ਡਰ ਗਿਆ ਮੋਟਰ ਵਾਲੇ ਪਿੱਛੇ ਬੈਠਾ।
ਬੰਦੇ ਭੱਜ ਲੈ ਥੱਲੇ।
ਚਲੇ। ਬਹੁਤ ਹੀ ਮਾੜੀ ਹਾਲਤ ਹੋ ਗਈ ਵੀਰੇ ਮੀਂਹ ਨਾਲ ਗਰਾਊਂਡ ਦੀ। ਓਏ ਜੇ ਗੋਪੀ ਜਾਵੇ ਮੀਂਹ ਬੰਦ ਕਰਾ ਸਕਦਾ।
ਮੈਂ ਕਰੀ ਸੀ ਗੱਲ, ਅੱਜ ਲੋੜ ਸੀ ਕਿਸੇ ਪਾਸੇ ਤਾਂ ਕਰਕੇ ਥੋੜਾ ਜਿਹਾ ਕਾਲਾ ਮਾਈ ਚੱਲ ਪਿਆ ਅੱਜ ਕੱਲ।
ਹਾਂ, ਨਹੀਂ ਤੂੰ ਕਰਾ ਸਕਦਾ ਬੰਦ, ਕਰਾ ਦੇ।
ਕਰਾ ਦਈਏ ਬੰਦ। ਚੱਲ
ਤੇ ਤੋਂ ਨਹੀਂ ਭੱਜ ਜਾਣਾ, ਡੈਪੇਗਾ ਤੇ ਉਹ ਤੇਰੇ ਵਾਲੀ ਇੰਨੀ ਸਪੀਡ ਨਹੀਂ ਇਹਦੀ।
ਫੇਰ ਮੁਬਾਰਕਾਂ ਲੈ ਤੈਨੂੰ ਕਿ ਅੱਜ ਹੀ ਪਲਾਂਟੀਆਂ ਲਵਾ ਦਈਏ।
ਉਹ ਪੋਸਟ ਉਹ ਫਲੈਕਸੀ ਥੱਲੇ ਬੈਠੇ ਆ ਉਹਦੇ। ਚੱਲ ਭੱਜ ਹੁਣ।
ਕਰਤੱਬ ਦੀ ਮਨਾਹੀ ਯਾਰ।
ਕਰਤੱਬ ਨਹੀਂ ਕਰਨੇ ਕੋਚ, ਇੱਥੇ ਬੰਦ ਨੇ।
ਕਿੱਦਾਂ
ਤੂੰ ਸਰਸੇ ਵਾਲ ਤੋਂ ਘੱਟ ਆ, ਦੇਖ ਲੈ।
ਲੈ ਸਰਸੇ ਵਾਲਾ, ਸਰਸੇ ਵਾਲਾ ਭੈਣ ਦਾ ਦੋ ਗਰੀ ਜੰਮਿਆ
ਆਹ ਦੇ ਮੀਂਹ ਹਟਾ ਦਾ।
ਜੋ ਸਾਮੀ ਆ ਯਾਰ, ਧੁੱਪ ਵੀ ਕੱਢ ਦਾਂਗੇ ਰਾਤ ਨੂੰ, ਧੁੱਪ ਕੱਢਦੀ ਅੱਜ।
ਕੱਢ ਦੇ ਕੱਢ ਦੇ।
ਆ ਠੀਕ ਆ, ਅੱਜ ਸ਼ਾਮ ਅੱਜ ਰਾਤ ਨੂੰ ਮੈਚ ਹੋਣਗੇ ਮੁੰਡਿਓ, ਰੈਡੀ ਰਿਓ।
ਹਾਂ ਕਰ, ਹੋ ਗਿਆ ਐਲਾਨ।
ਲਾਨ ਵਰਤੇ ਵੱਡੇ ਐਲਾਨ ਕਰੇ ਜਾਣਗੇ।
ਗੋਪੀ ਚੀਮੇ ਵੱਲੋਂ ਐਲਾਨ ਨੇ।
ਜਿਵੇਂ ਵੱਲੋਂ ਵੱਡੇ ਵੱਡੇ ਐਲਾਨ ਹੋਣਗੇ, ਰਾਤ ਨੂੰ ਮੈਚ ਹੋਣਗੇ ਤੇ ਸਵੇਰ ਰਾਤ ਨੂੰ ਧੁੱਪ ਨਿਕਲੂ ਅੱਜ।
ਰਾਤ ਨੂੰ ਧੁੱਪ ਨਿਕਲੂ। ਹਾਂ
ਉਹ ਦੇਖ ਲੈ ਕੱਢਤੀ ਐਂ ਚੱਕ
ਜੀ, ਕਮੇ ਹੋ ਸਾਰੇ? ਅੱਜ ਮੀਂਹ ਪੈ ਗਿਆ ਤੇ ਮੈਚ ਹੋਏ ਨਹੀਂ ਤੇ ਸਾਡੇ ਯਾਰ ਬਿੱਟੇ ਹੋਣੀ, ਬਿੱਟੇ ਹੈਲੋ ਕਰ ਓਏ। ਬਿੱਟੇ ਹੋਣੀ ਇਧਰ ਗੋਪਾ ਯਾਰ ਗੋਗੀ ਬਣਾਉਣ ਲੱਗਿਆ ਚਿਕਨ। ਚਿਕਨ ਖਾ ਲੋ। ਗੋਗੀ ਮੇਨ ਹਲਵਾਈ ਬਿੱਟਾ ਇਹਨੂੰ ਉਹ ਦਿੰਦਾ ਇੰਸਟਰਕਸ਼ਨ ਵੀ ਕੀ ਕਰਨਾ, ਕਿਵੇਂ ਕਿਵੇਂ ਨਹੀਂ। ਗੋਪਾ ਇਹ ਸਾਡਾ ਬਾਈ। ਓਏ ਸੁੱਖੀ, ਹੈਲੋ ਕਰਦੇ ਸੁੱਖੀ। ਹਾਂ ਹੈ।
ਤੇ ਵੱਡੇ ਵੱਡੇ ਕਹਿੰਦੇ ਮੇਲੇ ਕਰਵਾਏ ਜਾਂਦੇ ਨੇ, ਜਿੱਦਾਂ ਯੰਗਪੁਰ ਵਾਲੇ ਭਰਾਵਾਂ ਨੇ ਵੀ ਵੱਡਾ ਮੇਲਾ।
ਕੌਡੀ ਦਾ ਸੁਪਰਸਟਾਰ ਪਲੇਅਰ ਵਿੱਕੀ ਜਾਂਗਪੁਰ। ਇਹ ਯਾਰ ਆ ਸਾਡਾ ਗੋਪੀ, ਗੋਪੀ ਚੀਮਾ।
ਡਾਂਗੋ ਦੀ ਟੀਮ ਦੇ ਨਾਲ ਕਹਿੰਦੇ ਖੇਡਿਆ ਜਾਵੇਗਾ ਮੇਰੇ ਵੀਰੋ।
ਓ ਯਾਰਾਂ ਦੇ ਯਾਰ ਬਥੇਰੇ ਨੇ, ਸਾਡੇ ਨਾਲ ਪਿਆਰ ਬਥੇਰੇ ਨੇ
ਜਿਹੜੇ ਵੀ ਦਰਸ਼ਕ ਵੀਰ ਪੁੱਜੇ ਹੋਏ ਨੇ, ਇਹਨਾਂ ਦਾ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਆਏ ਹਾਏ
ਸਾਡੇ ਜਿਹੜੇ ਵੀ ਪੁੱਜੇ ਨੇ,
ਸੋਹਣਿਆ ਵੇ।
ਗੋਪੀ ਚੀਮਾ।
ਜਿੰਨੇ ਵੀ ਲਾਈਵ ਜੋ
ਆਉਂਦਾ ਤੈਨੂੰ ਉਹਦਾ ਇੱਕ ਵੀਡੀਓ ਦੇਖੀ ਮੈਂ, ਉਹ ਚ ਭਿਉਂਦਾ ਬੰਦਾ, ਤੈਨੂੰ ਤਾਂ ਨਹੀਂ ਆਉਂਦਾ?
ਉਹ ਬਈ ਕਿਵੇਂ ਆ ਯਾਰ?
ਠੀਕ ਆ।
ਉਹ ਤਾਂ ਜਾਣ ਲਿਆ ਤੈਨੂੰ ਮੈਂ ਬਈ, ਤੈਨੂੰ ਮੈਂ ਸੌ ਰੁਪਿਆ ਦੇ ਕੇ ਜਾਊਂਗਾ ਬਈ।
ਹਾਂ ਮੈਂ ਗਿਆ ਸੀਗਾ?
ਹਾਂ ਬਈ, ਪਿੰਡ ਭੌਣਾ ਬਈ, ਅੱਜ ਜਿੱਥੇ ਬਣਾਉਣੇ ਸੀ
ਪਿੰਡ ਤੇਰਾ ਪਿੰਡ ਕਿਹੜਾ? ਮੈਂ ਥੋੜੀ ਗਿਆ ਸੀ, ਮੈਂ ਤਾਂ ਗਿਆ ਨਹੀਂ ਕਦੇ ਬਣਾਉਣਾ।
ਜ਼ਿਆਦਾ ਸੀ।
ਆ ਆ ਵਾ ਬਾਈ, ਆਹ ਆ ਵਿੱਕੀ ਆ।
ਲੜਕੀਆਂ ਦਾ ਮੈਚ ਹੋਵੇਗਾ,
ਵਿੱਕੀ, ਵਿੱਕੀ ਕਿਵੇਂ ਆ?
ਵਧੀਆ ਵਧੀਆ ਵੀਰ, ਤੂੰ ਸੁਣਾ?
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਨੇ।
ਆ ਵਾ ਵਿੱਕੀ ਵੀਰੇ, ਮਿਲ ਲੈ ਇਹਨੂੰ। ਵਿੱਕੀ ਡਾਂਗੋ ਕਿਵੇਂ ਆ?
ਇਹ ਲੜਕੀਆਂ ਦਾ ਮੈਚ
ਹਾਂ ਬਈ।
ਜਾ ਟਾਸ ਦਾ ਬਾ ਜਦ ਤੱਕ।
ਆਬੂਵਾਲ ਤੇ ਜਾਂਗਪੁਰ ਮੇਰੇ ਵੀਰੋ,
ਹਾਂ ਹਾਂ ਤੂੰ ਚੱਲ ਚੱਲ ਚੱਲ, ਤੂੰ ਆਉਂਦਾ ਪਿਆ ਪੁੱਛ ਇਹਨੂੰ।
ਕਿਉਂਕਿ ਬੜੀ ਭਰਾਵਾਂ ਦੀ ਮੇਰੇ ਵੀਰੋ ਪਿਆਰੀ ਕਹਿੰਦੇ ਸੋਚ ਆ, ਜਿਨ੍ਹਾਂ ਨੇ ਕਲੱਬ ਦੇ ਨਾਲ ਇਹ ਅੰਡਰ ਦੇ ਮੈਚ।
ਉਹਨਾਂ ਵੱਲੋਂ ਆਪਣੇ ਫਾਦਰ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਚੀਮਾ, ਉਹਨਾਂ ਦੀ ਯਾਦ ਦੇ ਵਿੱਚ ਤਾੜੀ ਜ਼ਰੂਰ ਮਾਰ ਦਿਆ ਕਰੋ ਜ਼ੋਰਦਾਰ। ਬੱਚੇ ਵਰਗੇ ਸੱਚੇ।
ਫਾਈਨਲ ਮੈਚ ਦੀਆਂ ਪਲਾਂਟੀ ਲੱਗ ਰਹੀਆਂ ਨੇ ਜੀ। ਡਾਂਗੋ ਵਰਸੇ ਮੁਬਾਰਕਪੁਰ। ਡਾਂਗੋ ਦੇ ਇੱਕ ਰੁਕੀ ਗਿਆ ਮੁੰਡਾ ਰਮਨ, ਚੰਡੀਗੜ੍ਹ ਵਾਲਾ ਰਕਾ ਗਿਆ ਪਲਾਂਟੀ ਤੇ ਗਗਨਾ ਲਾਉਣ ਆ ਰਿਹਾ ਪਲਾਂਟੀ। ਉਧਰ ਇਮਰਾਨ ਮੁਬਾਰਕਪੁਰ ਵਾਲਾ, ਗਗਨਾ ਇੱਕੋ ਐਂਗਲ ਪਤਾ ਜੇ। ਓਏ ਇੱਧਰ ਵੀ ਪੂਰਾ ਮਾਹੌਲ ਪਿਆ ਬਣਿਆ ਪਿਆ, ਉਧਰਲੇ ਪਾਸੇ ਵੀ ਪੂਰਾ ਮਾਹੌਲ। ਸਲੀਮ ਮੂਹਰੇ, ਦੀਪਾ ਡਾਂਗੋ ਵਾਲਾ, ਪੁਰਾਣਾ ਖੁੰਡ। ਜੌਨ ਜੌਨਾ ਕੱਢ ਗਿਆ ਪਲਾਂਟੀ।
ਓ ਤਾੜੀ ਮਾਰ ਦੋ ਜ਼ੋਰਦਾਰ ਮੇਰੇ ਵੀਰੋ। ਮੁਬਾਰਕਪੁਰ ਦੀ ਟੀਮ ਫਸਟ, ਡਾਂਗੋ ਦੀ ਟੀਮ ਕਹਿੰਦੇ ਸੈਕੰਡ ਮੇਰੇ ਵੀਰੋ।
ਇਹਨਾਂ ਟੀਮ ਦਾ ਕੋਚ ਸਾਡਾ। ਵਧਾਈਆਂ ਬਈ ਫੌਜੀ ਤੈਨੂੰ।
ਮੁਬਾਰਕਪੁਰ ਦੀ ਟੀਮ ਫਸਟ, ਇੱਕ ਵਾਰ ਤਾੜੀ ਮਾਰਦੇ ਮੁਬਾਰਕ ਨੇ ਤੇ ਸਾਬੀ ਬਜੇ ਨੇ ਬੋਲੇ ਸੋਨ।
ਮਾਮਾ ਮਾਮਾ ਮਾਮਾ
ਬਾਜ ਬਾਈ,
ਹੈ
ਬਾਜ ਸ਼ੇਰਪੁਰ।
ਜੇ ਟਰੈਕਟਰ ਜਿੱਤਦਾ ਫੇਰ ਆਉਣਾ ਸੀ।
ਫੇਰ ਆਉਣਾ ਸੀ, ਹੁਣ ਤਾਂ ਸਾਈਕਲ ਵੀ
ਨਹੀਂ, ਟਰੈਕਟਰ ਤਾਂ ਤੇਰਾ ਸੀ ਜੇ ਤੂੰ ਉੱਥੇ ਚਲਿਆ ਜਾਂਦਾ।
ਪੱਟ ਦਿਖਾ ਦੇ, ਮਸਲ ਹੋ ਗਿਆ ਵਿਚਾਰੇ ਦਾ।
ਮਸਲ ਤਾਂ ਹੈ ਨਹੀਂ ਗੇ। ਬਾਈ ਜੀ ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਬਹੁਤ ਵਧੀਆ ਹੋਵੋਗੇ ਤੁਸੀਂ ਵੀ ਸਾਰੇ। ਮੀਂਹ ਤੋਂ ਬਾਅਦ ਆਪਣਾ ਟੂਰਨਾਮੈਂਟ ਮੁੱਕ ਗਿਆ ਜਾਂਗਪੁਰ ਦਾ, ਲਾਸਟ ਦਿਨ ਸੀ। ਫਸਟ ਮੁਬਾਰਕਪੁਰ, ਸੈਕਿੰਡ ਡਾਂਗੋ। ਸੈਮੀ ਫਾਈਨਲ ਹੋਇਆ ਸੀਗਾ ਕੋਕਰੀ ਫੂਲਾ ਤੇ ਮੁਬਾਰਕਪੁਰ ਦਾ, ਬਹੁਤ ਵਧੀਆ ਲੱਗਿਆ। ਦੂਸਰੇ ਪਾਸੇ ਜਾਂਗਪੁਰ ਬੀ ਤੇ ਡਾਂਗੋ ਦਾ ਸੀਗਾ। ਜਾਂਗਪੁਰ ਵੀ ਯਾਨੀ ਕਿ ਸਾਰਿਆਂ ਦੇ ਉਲਟ ਆ ਗਈ ਸੀਗੀ, ਬਹੁਤ ਵਧੀਆ ਖੇਡੇ। ਜੱਸੂ ਦੌਧਰ ਵਾਲਾ ਮੁੰਡਾ ਬਹੁਤ ਵਧੀਆ ਖੇਡਿਆ। ਮੁਬਾਰਕਪੁਰ 'ਚ ਸੱਤਰ ਮਲੇਰਕੋਟਲਾ ਆਪਣਾ ਮਹਿਲ ਕਲਾਂ ਵਾਲਾ ਗੋਪੀ ਖੇਡਦਾ ਸੀਗਾ ਬਾਹਰੋਂ, ਅਤੇ ਨਾਲ ਸੀਗਾ ਡਾਂਗੋ ਉਹਦੇ ਵਾਲਾ ਆਪਣਾ ਸਰਾਭੇ ਵਾਲਾ ਡਾਂਗੋ ਮੁੰਡਾ ਮਨਦੀਪ, ਜਿਹੜਾ ਪਟਿਆਲਾ ਯੂਨੀਵਰਸਿਟੀ ਪੜ੍ਹਦਾ ਵਾ। ਡਾਂਗੋ 'ਚ ਖੇਡ ਰਹੇ ਸੀਗੇ ਕਾਕਾ ਪੱਖੋ ਵਾਲੀ ਆ, ਗਗਨਾ ਜੱਤ ਵਾਲੀ ਆ ਅਤੇ ਰਮਨ ਚੰਡੀਗੜ੍ਹੀ ਆ। ਬਹੁਤ ਵਧੀਆ ਖੇਡੇ ਅਤੇ ਬਹੁਤ ਵਧੀਆ ਰਿਹਾ ਟੂਰਨਾਮੈਂਟ, ਬਹੁਤ ਵਧੀਆ ਇੰਤਜ਼ਾਮ ਸੀ, ਰੋਟੀ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਸੀਗਾ, ਇੱਕ ਨੰਬਰ ਸੀ ਸਾਰਾ ਕੁਛ। ਹੁਣ ਮਿਲਦੇ ਆਪਾਂ ਨੂੰ ਪਰਸੋਂ ਨੂੰ, ਕੱਲ੍ਹ ਨੂੰ ਕਰਾਂਗੇ ਰੈਸਟ, ਪਰਸੋਂ ਨੂੰ ਚੀਮੇ ਟੂਰਨਾਮੈਂਟ 'ਤੇ ਮਿਲਦੇ ਸਾਰਿਆਂ ਨੂੰ। ਧੰਨਵਾਦ ਜੀ ਸਾਰਿਆਂ ਦਾ।